ਦੋਸਾਂਝਾਵਾਲੇ ਨੇ ਸਾਂਝਾ ਕੀਤਾ ਰਾਧਿਕਾ ਅਨੰਤ ਦੇ ਪ੍ਰੀ ਵੈਡਿੰਗ ਦਾ ਇੱਕ ਵਲੌਗ।
ਲੈ ਬਈ, ਬੰਨ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਓ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਓ ਪੰਜਾਬੀ ਆ ਗਏ ਓਏ।
ਹੱਸ ਹੱਸ ਕੇ ਤੁਸੀਂ ਵੀ ਹੋ ਜਾਓਗੇ ਦੋਹਰੇ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਗੱਲ ਕਰਾਂਗੇ ਅੱਜ ਅਸੀਂ ਪੰਜਾਬੀ ਇੰਡਸਟਰੀ ਦੇ ਰੌਕ ਸਟਾਰ ਦਲਜੀਤ ਦੋਸਾਂਝ ਦੇ ਬਾਰੇ। ਕਿਹਾ ਜਾਂਦਾ ਵੀ ਪੰਜਾਬੀ ਜਿੱਥੇ ਵੀ ਜਾਣ, ਉਹ ਰੌਣਕਾਂ ਲਾ ਹੀ ਦਿੰਦੇ ਆ। ਤੇ ਦੱਸ ਦਈਏ ਕਿ 1 ਤੋਂ 3 ਮਾਰਚ ਤੱਕ ਜੋ ਸੀਗਾ ਅਨੰਤ ਤੇ ਰਾਧਿਕਾ ਦਾ ਪ੍ਰੀ ਵੈਡਿੰਗ ਫੰਕਸ਼ਨ ਸੀਗਾ, ਜਿੱਥੇ ਭਾਵੇਂ ਰਿਹਾਨਾ ਨੇ 75 ਕਰੋੜ ਰੁਪਏ ਲਏ ਹੋਣ, ਪਰ ਜਿਹੜੇ ਰੌਣਕਾਂ ਬੰਨੀਆਂ ਨਾ, ਉਹ ਸਿਰਫ ਔਰ ਸਿਰਫ ਦਲਜੀਤ ਦੋਸਾਂਝ ਨੇ ਬੰਨੀਆਂ। ਇਸ ਦਾ ਪ੍ਰੂਫ ਹੈਗਾ ਜੀ ਦਲਜੀਤ ਦੋਸਾਂਝ ਦੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਬਹੁਤ ਸਾਰੀਆਂ ਵੀਡੀਓਜ਼, ਜਿਸ ਦੇ ਵਿੱਚ ਕਰੀਨਾ ਤੋਂ ਲੈ ਕੇ ਵਿੱਕੀ ਕੌਸ਼ਲ ਤੇ ਨਾਲ ਦੀ ਨਾਲ ਅਨੰਤ ਰਾਧਿਕਾ ਵੀ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਆ। ਉਹਨਾਂ ਦੇ ਗਾਣਿਆਂ ਦੇ ਉੱਤੇ ਡਾਂਸ ਕਰਦੇ ਹੋਏ ਸ਼ਾਹਰੁਖ ਖਾਨ ਵੀ ਦਿਖਾਈ ਦੇ ਰਿਹਾ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਸਾਰਿਆਂ ਨੇ ਕਿੰਨਾ ਕੁ ਇੰਜੋਏ ਕੀਤਾ ਸੀ ਦਲਜੀਤ ਦੋਸਾਂਝ ਨੇ ਇਹਨਾਂ ਪਰਫਾਰਮੈਂਸਸ ਨੂੰ। ਤੇ ਦੱਸ ਦਈਏ ਕਿ ਹੁਣ ਦਲਜੀਤ ਦੋਸਾਂਝ ਦੇ ਵੱਲੋਂ ਹੀ ਇੱਕ ਵੀਡੀਓ ਜੋ ਆ, ਇੱਕ ਵਲੌਗ ਕਹਿ ਸਕਦੇ ਆ ਆਪਾਂ, ਜੋ ਕਿ ਸਾਂਝਾ ਕੀਤਾ ਗਿਆ, ਸ਼ੇਅਰ ਕੀਤਾ ਗਿਆ ਸੋਸ਼ਲ ਮੀਡੀਆ ਉੱਤੇ। ਤੇ ਜਦੋਂ ਤੁਸੀਂ ਇਸ ਨੂੰ ਵੇਖੋਗੇ ਨਾ, ਤੇ ਤੁਹਾਡਾ ਹਾਸਾ ਨਹੀਂ ਰੁਕਣਾ, ਕਿਉਂਕਿ ਦਲਜੀਤ ਦੋਸਾਂਝ ਇਸ ਦੇ ਵਿੱਚ ਵਲੌਗਿੰਗ ਕਰਦੇ ਹੋਏ ਨਜ਼ਰ ਆ ਰਿਹਾ। ਹਰ ਇੱਕ ਜਿਹੜਾ ਸੈਲੀਬ੍ਰਿਟੀ ਉੱਥੇ ਪਹੁੰਚਿਆ ਸੀ, ਉਸ ਦੇ ਉੱਤੇ ਫੋਕਸ ਕਰਦੇ ਹੋਏ ਤੇ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿ ਰਹੇ ਨੇ ਦਲਜੀਤ ਦੋਸਾਂਝ, ਆਓ ਵੇਖਦੇ ਹਾਂ।
ਲੈ ਬਈ, ਕਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚੱਕਤੀ ਬੋਲੀ। ਉਧਰ ਕਰਿਸ਼ਮਾ ਕਪੂਰ ਕਹਿੰਦੀ ਦੋਸਾਂਝ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ।
ਤੇ ਜਿਵੇਂ ਕਿ ਤੁਸੀਂ ਇਸ ਵਲੌਗ ਦੇ ਵਿੱਚ ਵੇਖਿਆ ਕਿ ਦਲਜੀਤ ਦੋਸਾਂਝ ਕਿਵੇਂ ਇਹਨਾਂ ਸਿਤਾਰਿਆਂ ਦੇ ਉੱਤੇ ਕਮੈਂਟਰੀ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਲੋਕਾਂ ਦੇ ਵੱਲੋਂ ਜਿਹੜੇ ਉਹਨਾਂ ਦੇ ਫੈਨਸ ਆ ਜਾਂ ਫਿਰ ਉਹ ਲੋਕ ਜਿਹੜੇ ਸੈਲੀਬ੍ਰਿਟੀ ਇਸ ਵੀਡੀਓ ਦੇ ਵਿੱਚ ਸ਼ਾਮਿਲ ਸੀਗੇ, ਉਹਨਾਂ ਦੇ ਵੱਲੋਂ ਵੀ ਕਾਫੀ ਫਨੀ ਫਨੀ ਕਮੈਂਟਸ ਜੋ ਆ ਦਲਜੀਤ ਦੋਸਾਂਝ ਦੇ ਇਸ ਮਿਨੀ ਵਲੌਗ ਦੇ ਵਿੱਚ ਲਿਖੇ ਗਏ ਨੇ। ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਤੇ ਹੁਣ ਦੱਸ ਦਈਏ ਕਿ ਇਸ ਨੂੰ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਦੇਖ ਲਿਆ ਗਿਆ ਹੈ, ਸ਼ੇਅਰ ਕੀਤਾ ਗਿਆ ਤੇ ਹਰ ਕਿਸੇ ਨੂੰ ਉਹਨਾਂ ਦੀ ਵਲੌਗਿੰਗ ਹਮੇਸ਼ਾ ਤੋਂ ਹੀ ਪਸੰਦ ਰਹੀ ਹੈ। ਉੱਥੇ ਜੇ ਗੱਲ ਕਰੀਏ ਦਲਜੀਤ ਦੋਸਾਂਝ ਦੇ ਵਰਕ ਫਰੰਟ ਦੀ, ਤਾਂ ਦਲਜੀਤ ਦੋਸਾਂਝ ਪੰਜਾਬੀ ਇੰਡਸਟਰੀ ਦਾ ਤੇ ਇੱਕ ਵੱਡਾ ਨਾਮ ਨੇ, ਪਰ ਉੱਥੇ ਬਾਲੀਵੁੱਡ ਦੇ ਵਿੱਚ ਵੀ ਉਹ ਧੱਕ ਪਾ ਚੁੱਕੇ ਨੇ, ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ। ਤੇ ਹੁਣ ਉਹਨਾਂ ਦੀ ਇੱਕ ਲੇਟੈਸਟ ਫਿਲਮ ਆਉਣ ਵਾਲੀ ਹੈ ਕਰੂ, ਜਿਸ ਦੇ ਵਿੱਚ ਕ੍ਰਿਤੀ ਸਨਨ, ਤੱਬੂ ਤੇ ਨਾਲ ਦੀ ਨਾਲ ਕਰੀਨਾ ਕਪੂਰ ਖਾਨ ਨਜ਼ਰ ਆਵੇਗੀ। ਤੇ ਹਾਲ ਹੀ ਦੇ ਵਿੱਚ ਇਸ ਫਿਲਮ ਦਾ ਇੱਕ Song ਵੀ ਰਿਲੀਜ਼ ਹੋਇਆ ਸੀ, ਜਿਸ ਦੇ ਵਿੱਚ ਦਲਜੀਤ ਦੋਸਾਂਝ ਇਹਨਾਂ ਤਿੰਨਾਂ ਹਸੀਨਾਵਾਂ ਦੇ ਨਾਲ ਰੋਮਾਂਸ ਕਰਦੇ ਹੋਏ ਨਜ਼ਰ ਆ ਰਹੇ ਸੀ।